ਅਸਲਾਮ ਅਲੈਕੁਮ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਉਮੀਦ ਕਰਾਂ ਤਮਾਮ ਵੀਰ ਭਰਾ ਠੀਕ ਹੋਵੋਗੇ, ਹੱਸਦੇ ਵਸਦੇ ਹੋਵੋਗੇ ਤੇ ਚੜ੍ਹਦੀ ਕਲਾ ਚ ਹੋਵੋਗੇ।
ਵਸਦੇ ਹੋਵੋਗੇ। ਬਿਲਕੁਲ।
ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਜੀ ਪੂਰੇ You Tube ਤੇ ਇੱਕੋ ਹੀ ਗਾਣਾ ਟ੍ਰੈਂਡਿੰਗ ਦੇ ਵਿੱਚ ਹੈ ਜੀ, ਪਰਮ ਦਾ।
ਟ੍ਰੈਂਡਿੰਗ ਵਿੱਚ ਆ ਬਾਈ।
ਤੇ ਅੱਜ ਅਸੀਂ ਪਰਮ ਦੀ ਉਹ ਸਟੋਰੀ ਸੁਣਨ ਜਾ ਰਹੇ ਹਾਂ ਜਿੱਥੋਂ ਉਹਨਾਂ ਦੇ ਮਾਪਿਓ ਨੇ, ਹਾਂ, ਉਹਨਾਂ ਨੇ ਆਗਾਜ਼ ਕੀਤਾ ਸੀ ਕਿ ਕਿੱਦਾਂ ਸਟਾਰਟ ਹੋਈ, ਕਿ ਸਿੰਗਿੰਗ ਦਾ ਸ਼ੌਕ ਸੀ, ਨਹੀਂ ਸੀ, ਕਿ ਕਿੱਦਾਂ ਦੇ ਹਾਲਾਤ 'ਚ ਉਹਨਾਂ ਨੇ ਇਹਨੂੰ ਪਾਲਿਆ ਪੋਸਿਆ, ਇੱਥੇ ਤੱਕ ਪਹੁੰਚਾਇਆ।
ਅੱਜ ਉਹਦੀ ਵਾਲਦਾ ਦਾ ਇੰਟਰਵਿਊ ਮੇਰੇ ਖਿਆਲ ਹੈ ਨਾ।
ਬਕਾਇਦਾ ਆਪਾਂ ਵੀਡੀਓ ਦੇਖਾਂਗੇ ਤੇ ਇਨਫੋਰਮੇਸ਼ਨ ਸੁਣਾਂਗੇ ਇਦਾਂ ਹੀ।
ਬਿਲਕੁਲ।
ਹਾਂਜੀ, ਤੇ ਵੀਡੀਓ ਕਰਦੇ ਹਾਂ ਸਟਾਰਟ।
ਲੱਗ ਰਿਹਾ ਹੈ ਕਿ ਸਾਡੀ ਬੇਟੀ ਬਹੁਤ ਸਾਥ ਦੇਊਗੀ ਸਾਡਾ। ਕੋਈ ਨਹੀਂ ਸੀ ਸਾਨੂੰ ਬੁਲਾਉਂਦਾ ਤੇ ਕੋਈ ਨਹੀਂ ਸੀ ਸਾਡੇ ਨਾਲ ਵਰਤਦਾ, ਕਹਿਣਾ ਇਹਨਾਂ ਦੇ ਮਾੜੇ ਦਿਨ ਚੱਲ ਰਹੇ ਆ। ਹੁਣ ਹੁਣ ਸਾਰੇ ਰਿਸ਼ਤੇਦਾਰ, ਸਾਰੇ ਭੈਣ ਮਿੱਤਰ, ਸਾਰੇ ਹੁਣ ਮਤਲਬ ਵਧੀਆ ਬੁਲਾਉਂਦੇ ਆ।
ਚਾਰੇ ਪਾਸੇ ਇੰਨੀ ਚਰਚਾ, ਦੂਜੇ ਪਾਸੇ ਅੰਤਾਂ ਦੀ ਗਰੀਬੀ। ਅਸੀਂ ਤੁਹਾਡਾ ਘਰ ਦੇਖਿਆ ਤੇ ਬਹੁਤ ਜ਼ਿਆਦਾ ਤੁਸੀਂ ਸੰਘਰਸ਼ਾਂ ਦੇ ਵਿੱਚੋਂ ਆਏ ਆ।
ਸਾਨੂੰ ਉਹ 'ਤੇ ਬਹੁਤ ਵੱਡਾ ਮਾਣ ਆ ਕਿ ਸਾਡੀ ਬੇਟੀ ਨਹੀਂ, ਉਹ ਬੇਟਾ ਹੀ ਆ।
ਪਰਮ ਨੂੰ ਵੀ ਕਦੇ ਕੋਈ ਕੰਮ ਕਰਨਾ ਪਿਆ, ਕੋਈ ਕਿਸੇ ਦੇ ਘਰ 'ਚ ਕੰਮ, ਜਾਂ ਫਿਰ ਉਹ ਇਕੱਲਾ ਗਾਉਂਦੀ ਰਹੀ?
ਬਿਲਕੁਲ ਜੀ,
ਨਹੀਂ ਜੀ, ਉਹਨੂੰ ਅਸੀਂ ਕਦੀ ਨਹੀਂ ਇਹ ਜਿਹਾ ਉਹਨੂੰ ਸੋਚਣ ਨਹੀਂ ਦਿੱਤਾ ਵੀ ਪੁੱਤ ਤੂੰ ਨਹੀਂ ਕਰਨਾ ਗਾ, ਅਸੀਂ ਤੇਰੇ ਲਈ ਮਿਹਨਤ ਕਰਾਂਗੇ, ਤੂੰ ਅੱਗੇ ਜਾ, ਸਾਡਾ ਨਾਂ ਰੋਸ਼ਨ ਕਰ, ਸਾਨੂੰ ਬਹੁਤ ਮਾਣ ਹੋਵੇ।
ਮਾਪੇ ਆਪਣੇ ਔਲਾਦ ਵਾਸਤੇ ਏਦਾਂ ਹੀ।
ਕਿਉਂਕਿ ਜਿਹੜਾ ਆਮ ਬੰਦਾ ਹੁੰਦਾ ਉਹਨੂੰ ਤਾਂ ਐ ਹੁੰਦਾ ਵੀ ਚੱਲ ਰੋਜੀ ਰੋਟੀ ਚੱਲੀ ਜਾਵੇ। ਕਦੇ ਸੋਚਿਆ ਸੀ ਵੀ ਸਾਡੇ ਧੀ ਪੁੱਤ ਵੀ ਐਡਾ ਵੱਡਾ ਨਾਂ ਕਮਾਉਣਗੇ?
ਨਹੀਂ ਨਹੀਂ, ਇਹ ਨਹੀਂ ਸੋਚਿਆ ਜੀ ਕਦੇ, ਪਰ ਪਰਮਾਤਮਾ ਜਿਹਨੂੰ ਰੱਖਦਾ ਉਹਨੂੰ ਸਹੀ ਰਾਹ 'ਤੇ ਰੱਖਦਾ ਜੀ।
ਨਹੀਂ, ਉਹ ਬਾਈ ਕਿੱਡੇ ਕੁ ਸੁਪਨੇ ਤੁਹਾਡੀ ਬੇਟੀ ਲੈਂਦੀ ਹੁੰਦੀ ਸੀ? ਕਦੇ ਕਦੇ ਹੁਣ ਇਮੋਸ਼ਨਲ ਵੀ ਹੁੰਨੇ,
ਅੱਛਾ ਵੇਖ ਲੈ, ਇੱਕ ਸਾਡੇ ਪੰਜਾਬੀਆਂ ਦੀ ਮਿਸਾਲ ਹੈ ਤੇ ਸੌ ਸਾਲ ਬਾਅਦ ਅੱਲਾ ਰੂੜੀ ਦੀ ਵੀ ਸੁਣਦਾ ਹੈ।
ਹਾਂ, ਬਿਲਕੁਲ।
ਤੇ ਤੇ ਉਹਦਾ ਪਿਓ ਦਾ ਸੀ ਮਜ਼ਦੂਰ, ਮਜ਼ਦੂਰੀ ਕਰਦਾ ਸੀ ਉਹ, ਠੀਕ ਹੈ, ਇੱਟਾਂ ਉੱਟਾਂ ਪਾਉਂਦੇ ਤੇ ਘਰ ਉਹਦਾ ਕਿਵੇਂ ਸੀ, ਰੰਗ ਵੀ ਨਹੀਂ ਸੀ ਹੋਇਆ, ਪੁਰਾਣਿਆਂ ਕਿਤੇ ਵਕਤਾਂ ਦਾ ਰੰਗ ਹੋਇਆ ਸੀ, ਥੱਲਿਓਂ ਥੱਲਿਓਂ ਜਿਵੇਂ ਕਲਰ ਟੈਪ ਹੁੰਦਾ ਇਵੇਂ ਹੋ ਗਿਆ ਸੀ ਤੇ
ਮਜ਼ਦੂਰੀ ਕਰਦਾ ਵਾ, ਇੱਟਾਂ ਉੱਟਾਂ ਪਾਉਂਦਾ ਮੇਰੇ ਖਿਆਲ, ਤੇ ਉਹਦੀ ਅੰਮਾ ਪੁਰਾਣੇ ਦੌਰ ਦਾ ਜਿਹੜਾ, ਹਾਂ ਹਾਂ, ਤੇ ਵਾਲਦਾ ਉਹਦੀ ਮੇਰੇ ਖਿਆਲ ਦੇ ਨਾਲ ਘਰਾਂ ਦੇ ਵਿੱਚ ਕੰਮ ਕੁਮ ਕਰਕੇ ਤੇ ਗੁਜ਼ਾਰਾ ਵਗੈਰਾ ਕਰਦੀ ਸੀ।
ਗੁਜ਼ਾਰਾ ਕਰਦੀ ਸੀ।
ਲੇਕਿਨ ਉਹਨੇ ਜਿੱਦਾਂ ਉਹਨੇ ਪੁੱਛਿਆ ਕਿ ਤੁਸੀਂ ਉਹਨੂੰ ਕਦੇ ਕੰਮ ਵਾਸਤੇ ਕਿਤੇ ਲੈ ਕੇ ਗਏ, ਉਹਨੇ ਕਿਹਾ ਨਹੀਂ, ਮੈਂ ਕਦੇ ਆਪਣੀ ਬੇਟੀ ਨੂੰ ਕਿਤੇ ਕੰਮ ਵਾਸਤੇ ਨਹੀਂ ਲੈ ਕੇ, ਜਿਹੜਾ ਕੁਝ ਵੀ ਕੀਤਾ ਅਸੀਂ ਖੁਦ ਕੀਤਾ, ਅਸੀਂ ਉਹਨੂੰ ਕਿਸੇ ਕੰਮ ਵਾਸਤੇ ਨਹੀਂ ਛੱਡਿਆ। ਅਸੀਂ ਉਹਨੂੰ ਕਿਹਾ ਬਸ ਤੂੰ ਆਪਣੀ ਮਿਹਨਤ ਜਾਰੀ ਰੱਖ, ਇੱਕ ਦਿਨ ਫਲ ਮਿਲੂਗਾ, ਤੇ ਅੱਜ ਉਹ ਫਲ ਇਹਨਾਂ ਨੂੰ ਮਿਲ ਗਿਆ।
ਅੱਜ ਉਹਦਾ ਫਲ ਉਹਨੂੰ ਮਿਲ ਗਿਆ।
ਬਿਲਕੁਲ। ਬਾਕੀ ਵੀ ਸੁਣਦੇ ਹਾਂ।
ਸਾਡੀਆਂ ਦੁਆਵਾਂ ਨੇ ਜੀ ਇਹਨੂੰ ਅੱਲਾਹ ਪਾਕ ਹੋਰ ਤਰੱਕੀ ਦੇ।
ਭਾਵੁਕ ਵੀ ਮਨ ਹੋ ਜਾਂਦਾ ਜਦੋਂ ਆਪਦੀ ਬੇਟੀ ਨੂੰ ਇਸ ਮੁਕਾਮ ਤੇ ਦੇਖਦੇ ਹੋ, ਕਿਉਂਕਿ ਜਿਸ ਹਿਸਾਬ ਨਾਲ ਤੁਹਾਡਾ ਕੰਮ ਆ, ਮਸਾਂ ਪੰਜ ਸੱਤ ਸੌ ਦਿਹਾੜੀ ਬਣਦੀ ਹੈ।
ਹਾਂਜੀ,
ਸੁਪਨਾ ਤੋਂ ਪਹਿਲਾਂ ਤੋਂ ਅਸੀਂ ਇਹੀ ਅਨਪੜ੍ਹ ਸੀਗੇ ਦੋਨੇ ਜੀ, ਬਾਕੀ ਭੈਣ ਭਰਾ ਸੱਤ ਸੀਗੇ, ਸੱਤੇ ਅਨਪੜ੍ਹ ਸੀਗੇ। ਪਰ ਅਸੀਂ ਆਪਦੇ ਜਵਾਕਾਂ ਨੂੰ ਆਪਦੇ ਮਨ 'ਚ ਇਹ ਰੱਖਿਆ ਵੀ ਮੈਂ ਆਪਦੇ ਜਵਾਕ ਸਾ ਚਾਰੇ ਚਾਰੇ ਵਧੀਆ ਪੜ੍ਹਾਉਣੇ ਆ।
ਨਹੀਂ ਬਾਈ, ਹੁਣ ਦੋ ਚਾਰ ਦਿਨਾਂ ਦੇ ਸੁਪਨੇ ਬਦਲੇ ਆ, ਕਿਉਂਕਿ ਹੁਣ ਕੋਠੀਆਂ ਕਾਰਾਂ, ਲੱਗਦਾ ਵੀ ਉਹ ਸਾਰਾ ਕੁਝ ਬਾਹਲੀ ਦੂਰ ਨਹੀਂ, ਨੇੜੇ ਹੀ ਆ।
ਬਾਕੀ ਉਹ ਜੀ ਆਪਾਂ ਤਾਂ ਇਹ ਐਡੀ ਆਸ ਉਮੀਦ ਰੱਖੀ ਨਹੀਂ, ਪਰਮਾਤਮਾ ਜੋ ਕਰੂਗਾ ਠੀਕ ਕਰੂਗਾ ਜੀ।
ਠੀਕ ਹੈ,
ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਚੰਗੀ।
ਉਹ ਚੰਗੇ ਲੱਗਦੀ ਹੈ ਜ਼ਿੰਦਗੀ।
ਸੋਸ਼ਲ ਮੀਡੀਆ ਨੂੰ ਪੂਰੀ ਤਰ੍ਹਾਂ ਜਾਮ ਕਰਕੇ ਰੱਖ ਦੇਣ ਵਾਲੀ ਪਰਮ ਦੇ ਅੱਜ ਘਰ ਦੇ ਵਿੱਚ ਮੌਜੂਦ ਆ।
ਹਾਂਜੀ।
ਤੁਹਾਨੂੰ ਦੱਸਦੀ ਕਿ ਮਾਤਾ ਦੇ ਨਾਲ ਤੁਹਾਡੀ ਗੱਲਬਾਤ ਕਰਵਾਈ ਹੈ।
ਤੇ ਇਹ ਘਰ ਹੀ।
ਹਾਂ, ਇਹ ਅੰਦਰੂਨੀ ਉਹਦਾ ਘਰ।
ਐਕਸਕਲੂਸਿਵ ਡੇਲੀ ਪੋਸਟ ਪੰਜਾਬੀ ਤੇ ਤੁਸੀਂ ਪਹਿਲੀਆਂ ਤਸਵੀਰਾਂ ਦੇਖਦੇ ਹੋ ਤਾਂ ਇਸ ਘਰ ਦੇ ਵਿੱਚੋਂ ਉੱਠ ਕੇ ਪਰਮ ਨੇ ਜਿਹੜਾ
ਅੱਛਾ, ਮੈਂ ਕਿਹਾ ਕਮਰਾ ਵੀ ਇੱਕ ਹੀ ਹੈ।
ਸ਼ਾਇਦ ਉਹ ਜਿੱਦਾਂ ਦਿਖਾ ਰਿਹਾ ਨਾ, ਹਾਂ।
ਅੱਜ ਜ਼ਿੰਦਗੀ ਦੇ ਵਿੱਚ ਖੂਬ ਸਾਰੀ ਤਰੱਕੀ ਕੀਤੀ ਆ। ਤਾਂ ਇਹ ਇੱਕ ਕਮਰਾ, ਇੱਕ ਕਮਰੇ ਦੇ ਵਿੱਚੋਂ ਉੱਠ ਕੇ ਪਰਮ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਕਬੂਲ ਹੋਈ ਹੈ, ਮਸ਼ਹੂਰ ਹੋਈ ਹੈ।
ਇਹ ਹਾਂ, ਇੱਕੋ ਕਮਰਾ ਭਾਈ, ਉਹ ਹੀ ਛਪਰਾ ਜਿੱਦਾਂ ਦਾ।
ਬੱਚੇ ਬੱਚੇ ਦੀ ਜ਼ੁਬਾਨ ਤੇ ਉਸਦੇ ਜਿਹੜੇ ਗਾਏ ਅੰਦਾਜ਼ ਨੇ, ਬੋਲੇ ਗੀਤ ਨੇ, ਉਹ ਚਰਚਾ ਦੇ ਵਿੱਚ ਨੇ।
ਹੂੰ। ਬਿਲਕੁਲ।
ਇੱਕੋ ਗੀਤ ਨੇ ਹੀ ਇੰਡਸਟਰੀ ਨੂੰ ਉਸ ਦੀ ਈਨ ਮੰਨਣ ਲਈ ਮਜਬੂਰ ਕਰ ਦਿੱਤਾ ਹੈ, ਕਿਉਂਕਿ ਹਰ ਇੱਕ ਚਾਹੇ ਕਲਾਕਾਰ ਬਾਲੀਵੁੱਡ ਤੋਂ ਹੋਣ, ਪੰਜਾਬ ਤੋਂ ਹੋਣ, ਹਰ ਇੱਕ ਕਲਾਕਾਰ ਵੱਲੋਂ, ਸੁਪਰਸਟਾਰ ਵੱਲੋਂ ਪਰਮ ਦੀ ਜਿਹੜੀ ਇਸ ਕਾਮਯਾਬੀ ਹੈ, ਉਹਦਾ ਪਹਿਲਾ ਪੜਾਅ ਉਸ ਨੂੰ ਸ਼ੇਅਰ ਕੀਤਾ ਜਾ ਰਿਹਾ, ਹੌਸਲਾ ਦਿੱਤਾ ਜਾ ਰਿਹਾ। ਕਿਉਂਕਿ ਜੇ ਗੱਲ ਕਰੀਏ ਤਾਂ ਇਹਨਾਂ ਗਰੀਬੀ ਦੇ ਹਾਲਾਤਾਂ ਦੇ ਵਿੱਚੋਂ ਉੱਠ ਕੇ ਸਮਿਆਂ ਦੀ ਹਿੱਕ ਤੇ ਜਦੋਂ ਕੋਈ ਲੀਕ ਵਾਹੁੰਦਾ ਤਾਂ ਉਹ ਵੱਡੀ ਗੱਲ ਹੁੰਦੀ ਹੈ।
ਹਾਂ,
ਤਾਂ ਇਹਨਾਂ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਪਰਮ ਅੱਜ ਅੱਗੇ ਆਈ ਆ। ਉਹਦੇ ਮਾਤਾ ਜੀ ਨਾਲ ਗੱਲ ਕਰਾਂਗੇ, ਉਹਨਾਂ ਦੇ ਪਿਤਾ ਜੀ ਦੇ ਨਾਲ ਗੱਲ ਕਰਾਂਗੇ।
ਬਿਲਕੁਲ ਜੀ।
ਹਾਲਾਂਕਿ ਪਰਮ ਕੁਝ ਨਿੱਜੀ ਕਾਰਨਾਂ ਕਰਕੇ ਉਹ ਇੰਟਰਵਿਊ ਸਾਡੇ ਨਾਲ ਨਹੀਂ ਹੋ ਸਕੇਗਾ, ਕਿਉਂਕਿ ਉਹ ਕਿਸੇ ਕਾਰਨ ਨੇ ਵੱਖੋ ਵੱਖਰੇ, ਪਰ ਉਹਦੇ ਪਰਿਵਾਰ ਜਿਹੜਾ ਅੱਜ ਸਾਡੇ ਨਾਲ ਮੌਜੂਦ ਹੈ। ਛੇਤੀ ਤੁਹਾਡੇ ਨਾਲ ਪਰਮ ਦੀ ਵੀ ਇੰਟਰਵਿਊ ਸਾਂਝੀ ਕਰਾਂਗੇ। ਉਹਨਾਂ ਦੇ ਮਾਤਾ ਜੀ ਸਾਡੇ ਨਾਲ ਨੇ।
ਬਿਲਕੁਲ।
ਤਾਂ ਸੋਸ਼ਲ ਮੀਡੀਆ ਤੇ ਇੰਨੀ ਦਿਨੀ ਇੱਕ ਹਨੇਰੀ ਆਈ ਹੋਈ ਹੈ ਪਰਮ ਦੇ ਨਾਮ ਦੀ, ਤਾਂ ਪਰਮ ਦੇ ਇੱਕੋ ਗੀਤ ਨੇ, ਡੈਟ ਗਰਲ ਨੇ ਚਾਰੇ ਪਾਸੇ ਬੱਲੇ ਬੱਲੇ ਕਰਵਾਈ ਹੋਈ ਹੈ। ਤੇ
ਬੱਲੇ ਬੱਲੇ।
ਬਿਲਕੁਲ ਜੀ।
ਮਾਤਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੀ ਬੇਟੀ ਬਹੁਤ ਅੱਗੇ ਜਾਵੇ, ਬਹੁਤ ਤਰੱਕੀਆਂ ਕਰੇ ਅਤੇ ਉਹਨਾਂ ਨੇ।
ਪਾਸੇ ਤੇ ਯਾ ਮੁਹਾਂਦਰਾ ਪਰਮ ਦਾ ਵੀ, ਤੇ ਕੀ ਕਹਿਣਾ ਚਾਹੋਗੇ ਅੱਜ ਇਹ ਚਾਰੇ ਪਾਸੇ ਇੰਨੀ ਚਰਚਾ,
ਹਾਂਜੀ।
ਬਿਲਕੁਲ।
ਦੂਜੇ ਪਾਸੇ ਅੰਤਾਂ ਦੀ ਗਰੀਬੀ, ਅਸੀਂ ਤੁਹਾਡਾ ਘਰ ਦੇਖਿਆ ਤੇ ਬਹੁਤ ਜ਼ਿਆਦਾ ਤੁਸੀਂ ਸੰਘਰਸ਼ਾਂ ਦੇ ਵਿੱਚੋਂ ਆਏ ਆ, ਤਾਂ ਕੀ ਮੰਨਦੇ ਹੋ ਵੀ ਜਿਹੜੀਆਂ ਬੇਟੀਆਂ ਹੁੰਦੀਆਂ ਨੇ ਤੇ ਉਹ ਹਮੇਸ਼ਾ ਕਮਾਲ ਕਰਦੀਆਂ ਨੇ, ਲੱਗਦਾ ਵੀ ਤੁਹਾਡੀ ਬੇਟੀ ਵੀ ਤੁਹਾਡੇ ਲਈ ਲੱਕੀ ਸਾਬਤ ਹੋਈ ਹੈ?
ਹਾਂਜੀ। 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 ਹਾਂਜੀ, ਸਾਨੂੰ ਉਹਦੇ 'ਤੇ ਬਹੁਤ ਫਕਰ ਆ, ਬਹੁਤ ਮਾਣ ਆ ਜੀ।
ਬਿਲਕੁਲ ਜੀ।
ਹੂੰ
ਉਹ ਬਹੁਤ ਅੱਗੇ ਜਾਊਗੀ, ਅੱਗੇ ਜਾ ਵੀ ਰਹੀ ਆ ਅਤੇ ਸਾਡੇ ਲਈ ਬਹੁਤ ਚੰਗਾ ਕਰੂਗੀ ਉਹ।
ਹੂੰ
ਮਾਂ ਪਿਓ ਨੂੰ ਹਮੇਸ਼ਾ ਇਹੀ ਸੋਚ ਹੁੰਦੀ ਆ ਕਿ ਸਾਡੇ ਬੱਚੇ ਚੰਗੇ ਕੰਮ ਕਰਨ ਅਤੇ ਚੰਗਾ ਸਾਨੂੰ ਮਾਨ ਸਨਮਾਨ ਦੇਣ ਅਤੇ।
ਹੂੰ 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 ਮਾਂ ਹੁੰਦੀਆਂ, ਤੁਹਾਡੇ ਮੈਂ ਸਿਰ ਤੇ ਵੇਖਦਾ ਵਾਲ ਚਿੱਟੇ ਆ ਗਏ,
ਹਾਂਜੀ।
ਹਾਂਜੀ।
ਕਿਉਂਕਿ ਧੀਆਂ ਪੁੱਤਾਂ ਨੂੰ ਜਵਾਨ ਕਰਦੇ ਕਰਦੇ ਮਾਂ-ਬਾਪ ਦੇ ਵਾਲ ਜਿਹੜੇ ਚਿੱਟੇ ਹੋ ਜਾਂਦੇ ਨੇ, ਉਹਨਾਂ ਨੂੰ ਮਿਹਨਤ ਮੁਸ਼ੱਕਤ ਤਾਂ ਕਿੰਨੀ ਕੁ ਜ਼ਿੰਦਗੀ ਦੇ ਵਿੱਚ ਤੱਕ ਦੇ ਵੀ ਮੁਹਤਾਜ।
ਹਾਂਜੀ ਜੀ, ਹਾਂਜੀ ਜੀ, ਉਹ ਬਹੁਤ ਮਿਹਨਤ ਕਰਦੀ ਸੀ। ਅਸੀਂ ਉਹਦੇ ਬਹੁਤ ਕਰ ਅਸੀਂ ਵੀ ਉਹਦੇ ਲਈ ਮਿਹਨਤ ਕਰ ਰਹੇ ਹਾਂ ਕਿ ਸਾਡੀ ਬੇਟੀ ਮਿਹਨਤ ਕਰੇ, ਸਾਡੀ ਬੇਟੀ ਅੱਗੇ ਜਾਵੇ, ਸਾਡਾ ਵੀ ਨਾਂ ਰੌਸ਼ਨ ਕਰੇ, ਗਾਂਹ ਦੀ ਵੀ ਉਹਦੇ ਦਾਦੇ ਪੜਦਾਦਿਆਂ ਤੀਕਰ ਵੀ ਨਾਂ ਰੌਸ਼ਨ ਹੋਵੇ।
ਹੂੰ ਹੂੰ
ਅਤੇ ਉਹਦੇ ਪਾਪਾ ਵੀ ਬਹੁਤ ਮਿਹਨਤ ਕਰ ਰਹੇ ਆ। ਮੈਂ ਵੀ ਕਾਫੀ ਘਰਾਂ ਵਿੱਚ ਕੰਮ ਕਰਕੇ ਉਹਦੇ ਲਈ ਮਿਹਨਤ ਕਰ ਰਹੀ ਹਾਂ
ਜੀ।
ਜੀ।
ਕਿ ਉਹ ਹੀ ਅੱਗੇ ਸਾਡਾ ਵੀ ਨਾਂ ਰੌਸ਼ਨ ਕਰੇ, ਸਾਨੂੰ ਵੀ ਮਾਣ ਹੋ ਜੇ ਉਹਦੇ 'ਤੇ ਕਿ ਸਾਡੀ ਬੇਟੀ ਬਹੁਤ ਚੰਗਾ ਕੰਮ ਕਰ ਰਹੀ ਹੈ।
ਅੱਛਾ, ਪਰਮ ਨੂੰ ਵੀ ਕਦੇ ਕੋਈ ਕੰਮ
ਮੈਂ ਮਿਹਨਤਾਂ ਇਹਨਾਂ ਅੱਗੇ ਆ ਜਾਣਾ ਭਾਜੀ।
ਹਾਂਜੀ।
ਕਰਨਾ ਪਿਆ, ਕੋਈ ਕਿਸੇ ਦੇ ਘਰ 'ਚ ਕੰਮ, ਜਾਂ ਫਿਰ ਉਹ ਇਕੱਲਾ ਗਾਉਂਦੀ ਰਹੀ?
ਨਹੀਂ ਜੀ, ਉਹਨੂੰ ਅਸੀਂ ਕਦੀ ਨਹੀਂ ਇਹ ਜਿਹਾ ਉਹਨੂੰ ਸੋਚਣ ਨਹੀਂ ਦਿੱਤਾ ਵੀ ਪੁੱਤ ਤੂੰ ਨਹੀਂ ਕਰਨਾ ਗਾ, ਅਸੀਂ ਤੇਰੇ ਲਈ ਮਿਹਨਤ ਕਰਾਂਗੇ, ਤੂੰ ਅੱਗੇ ਜਾ, ਸਾਡਾ ਨਾਂ ਰੌਸ਼ਨ ਕਰ, ਸਾਨੂੰ ਬਹੁਤ ਮਾਣ ਹੋਵੇ ਸਾਡੇ ਉਹਦੇ 'ਤੇ।
ਅੱਛਾ, ਕਦੋਂ ਕੁ ਦਾ ਗਾਉਣਾ ਸ਼ੁਰੂ ਕੀਤਾ ਪਰਮ ਨੇ?
ਇਹਦਾ ਤਾਂ ਸਰ ਸ਼ੁਰੂ ਤੋਂ ਹੀ ਸਟਾਰਟਿੰਗ ਵਿੱਚ ਹੀ ਇਹਦੀ ਇੱਧਰ ਲਗਨ ਆ, ਇਹ ਸ਼ੁਰੂ ਤੋਂ ਹੀ ਇੱਦਾਂ ਕਰਦੀ ਆ, ਗਾਉਂਦੀ ਆ।
ਠੀਕ ਹੈ, ਠੀਕ ਹੈ,
ਅਸੀਂ ਇਹਨੂੰ ਕਦੀ ਨਹੀਂ ਰੋਕਿਆ ਨਾ ਟੋਕਿਆ, ਕਿਤੇ ਜਾਣਾ ਕਿਤੇ ਆਉਣਾ, ਅਸੀਂ ਨਹੀਂ ਇਹਨੂੰ ਕਦੇ ਕਿਹਾ ਤੂੰ ਉੱਥੇ ਨਹੀਂ ਜਾਣਾ, ਇੱਥੇ ਨਹੀਂ ਜਾਣਾ।
ਠੀਕ ਹੈ, ਠੀਕ ਹੈ।
ਅਸੀਂ ਕਦੇ ਇਹਨੂੰ ਇਹ ਨਹੀਂ ਸੋਚਿਆ ਗਾ ਵੀ।
ਨਹੀਂ, ਆਮ ਤੌਰ ਤੇ ਮਾਪੇ ਜਿਹੜੀਆਂ ਕੁੜੀਆਂ ਤੇ ਨਾ ਬੰਦਸ਼ਾਂ ਬਹੁਤ ਲਾ ਦਿੰਦੇ ਨੇ ਵੀ ਕੁੜੀ ਆ, ਕਿਉਂਕਿ ਅਕਸਰ ਜਿਹੜੀਆਂ ਉਹਦੀਆਂ ਵੀਡੀਓਜ਼ ਨੇ ਉਹ 'ਚ ਕਈ ਮੁੰਡੇ ਵੀ ਹੁੰਦੇ ਨੇ, ਤਾਂ ਤੁਸੀਂ ਕਦੇ ਨਹੀਂ ਸੋਚਿਆ?
ਹਾਂਜੀ। ਹਾਂ, ਅਸੀਂ ਕਦੇ ਨਹੀਂ ਜੀ ਸੋਚਿਆ ਇੱਦਾਂ ਦਾ ਵੀ ਉਹਦੇ ਨਾਲ ਮੁੰਡੇ ਕੰਮ ਕਰਦੇ ਆ, ਇੱਥੇ ਜਾਊਗੀ ਉੱਥੇ ਜਾਊਗੀ, ਲੋਕ ਕੀ ਸੋਚਣਗੇ।
ਹੂੰ।
ਅਸੀਂ ਸਿਰਫ ਉਦੋਂ ਪੁੱਤ ਦੀ ਨਜ਼ਰ ਨਾਲ ਹੀ ਦੇਖਿਆ ਏ ਹਮੇਸ਼ਾ ਕਿ ਸਾਡਾ ਪੁੱਤ ਹੀ ਹੈ ਇਹ, ਸਾਡੇ ਲਈ ਚੰਗਾ ਕੰਮ ਇਹ ਕਰ ਲਿਆ ਕਰ ਰਿਹਾ ਏ।
ਠੀਕ ਹੈ, ਠੀਕ ਹੈ। ਨਹੀਂ, ਕਦੇ ਕਦੇ ਪਰਮ ਦੇ ਵਿੱਚੋਂ ਜਦੋਂ ਗਾਉਂਦੀ ਸੀ, ਸ਼ੁਰੂ ਕਰਦੀ ਸੀ, ਉਦੋਂ ਉਹਦੇ ਚੋਂ ਆਸ ਦੀ ਕਿਰਨ ਦੇਖਦੀ ਸੀ ਵੀ ਸਾਡਾ ਨਾਂ ਜ਼ਰੂਰ ਚਮਕਾਊਗੀ, ਜਿਹੜੀਆਂ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹਾਂ, ਜਿਹੜਾ ਜ਼ਿੰਦਗੀ ਦੇ ਵਿੱਚ ਗੋਹੇ ਦੇ ਬੱਠਲ ਸਿਰ ਤੇ ਸਿੱਟੇ ਨੇ, ਉਹਨਾਂ ਦਾ ਭਾਰ ਕਦੇ ਹੌਲਾ ਹੋਊਗਾ?
ਹਾਂਜੀ, ਮੈਂ ਸੋਚਦੀ ਹੁੰਦੀ ਸੀ ਕਿ ਮੇਰੀ ਬੇਟੀ ਉੱਠੂਗੀ ਤਾਂ ਸਾਡੇ ਦੁੱਖ ਟੁੱਟਣਗੇ, ਹਮੇਸ਼ਾ ਹੀ ਇਹ ਚੀਜ਼ ਸੋਚੀ ਆ ਮੈਂ।
ਠੀਕ ਹੈ। ਕੀ ਕਹਿੰਦੀ ਹੁੰਦੀ ਸੀ ਪਰਮ ਤੁਹਾਨੂੰ ਫਿਰ?
ਪਰ ਮੈਨੂੰ ਹਮੇਸ਼ਾ ਕਹਿੰਦੀ ਸੀ, ਮੰਮੀ ਤੂੰ ਟੈਨਸ਼ਨ ਨਹੀਂ ਲੈਣੀ, ਕਿਸੇ ਗੱਲ ਦੀ ਟੈਨਸ਼ਨ ਨਾ ਕਰਿਆ ਕਰ ਤੂੰ, ਮੈਂ ਹੈਗੀ ਆ।
ਬਿਲਕੁਲ।
ਠੀਕ ਹੈ। ਨਹੀਂ ਨਹੀਂ, ਤੁਸੀਂ ਰੋਣਾ ਨਹੀਂ, ਤੁਸੀਂ ਤਾਂ ਬਹੁਤ ਸਟਰੋਂਗ ਹੋ ਭੈਣੇ, ਤੇ ਰੋਣਾ ਨਹੀਂਗਾ।
ਇਹ ਖੁਸ਼ੀ ਦੇ ਆਂਸੂ ਨੇ।
ਰੋ ਕਿਉਂ ਰਹੇ ਹੋ ਪਹਿਲਾਂ ਤਾਂ ਇਹ ਦੱਸੋ।
ਨਹੀਂ ਸਰ।
ਨਹੀਂ ਨਹੀਂ, ਰੋਣਾ ਨਹੀਂ, ਤੁਸੀਂ ਤਾਂ ਬਹੁਤ ਸਟਰੋਂਗ ਹੋ। ਅਸੀਂ ਹੁਣ ਕਿੰਨੀ ਕੁ ਖੁਸ਼ੀ ਹੈ, ਚਲੋ ਅ- ਅ- ਅੱਥਰੂ ਜਿੰਨਾ ਤੁਸੀਂ ਰੋਣਾ ਸੀ ਉਹ ਰੋ ਲਿਆ, ਹੁਣ ਜ਼ਿੰਦਗੀ ਦਾ ਤੁਹਾਡਾ ਚੰਗਾ ਵੇਲਾ, ਹੁਣ ਸੁਪਨੇ ਆਉਣ ਲੱਗ ਪਏ ਵੀ ਉਹ ਸਾਡੀਆਂ ਕਾਰਾਂ ਕੋਠੀਆਂ ਵਾਲੇ।
ਹਾਂਜੀ, ਹੁਣ ਬਿਲਕੁਲ ਸਾਨੂੰ ਲੱਗ ਰਿਹਾ ਹੈ ਕਿ ਸਾਡੀ ਬੇਟੀ ਬਹੁਤ ਸਾਥ ਦੇਊਗੀ ਸਾਡਾ, ਅਸੀਂ ਇੱਦਾਂ ਦੇ ਦਿਨ ਕਦੀ ਨਾ ਵੇਖਾਂਗੇ, ਹੁਣ ਮਾੜੇ ਦਿਨ ਨਾ ਵੇਖਾਂਗੇ।
ਅੱਛਾ, ਕਿੰਨੇ ਪਰਿਵਾਰ 'ਚ ਜੀ ਹੋ ਤੁਸੀਂ?
ਅਸੀਂ ਜੀ ਸਰ ਦੋ ਮੇਰੀਆਂ ਬੇਟੀਆਂ ਹੈ, ਦੋ ਬੇਟੇ ਆ, ਦੋ ਜੀ ਅਸੀਂ ਆ।
ਠੀਕ ਹੈ। ਫਿਰ ਘਰ ਦਾ ਖਰਚਾ ਤਾਂ ਇੰਨੇ ਜੀਆਂ ਦਾ ਚਲਾਉਣਾ ਬਹੁਤ ਔਖਾ ਹੋਣਾ ਉਦੋਂ।
ਹਾਂਜੀ, ਬਹੁਤ ਔਖਾ ਸੀਗਾ ਕਿਉਂਕਿ ਇਹਨਾਂ ਦੇ ਪਾਪਾ ਵੀ ਕੰਮ ਕਰਦੇ ਸੀ, ਮਜ਼ਦੂਰੀ ਮਿਹਨਤ ਕਰਦੇ ਸੀ, ਮੈਂ ਵੀ ਕਰਦੀ ਸੀ, ਇੱਦਾਂ ਔਖਾ ਬਹੁਤ ਲੱਗਦਾ ਸੀ।
ਹੂੰ। ਉਹ ਤਾਂ ਫਿਰ ਰਿਸ਼ਤੇਦਾਰ ਵੀ ਬੜੇ, ਕਿਉਂਕਿ ਜਦੋਂ ਮਾੜਾ ਵਕਤ ਹੋਵੇ ਸਾਰੇ ਛੱਡ ਜਾਂਦੇ ਉਦੋਂ।
ਬਿਲਕੁਲ ਸਰ, ਕੋਈ ਨਹੀਂ ਸੀ ਸਾਨੂੰ ਬੁਲਾਉਂਦਾ ਅਤੇ ਕੋਈ ਨਹੀਂ ਸੀ ਸਾਡੇ ਨਾਲ ਵਰਤਦਾ, ਕਹਿਣਾ ਇਹਨਾਂ ਦੇ ਮਾੜੇ ਦਿਨ ਚੱਲ ਰਹੇ ਆ।
ਅੱਛਾ।
ਹੁਣ ਹੁਣ ਸਾਰੇ ਰਿਸ਼ਤੇਦਾਰ, ਸਾਰੇ ਭੈਣ ਮਿੱਤਰ, ਸਾਰੇ ਹੁਣ ਮਤਲਬ ਵਧੀਆ ਬੁਲਾਉਂਦੇ ਆ।
ਹੂੰ। ਠੀਕ ਹੈ। ਨਹੀਂ, ਉਹ ਜਿੱ- ਜਿੱਥੇ ਤੁਸੀਂ ਕੰਮ ਕਰ,
ਹਾਂਜੀ।
ਤੇ ਹੁਣ ਤਾਂ ਉਹਨਾਂ ਨੇ ਬੁਲਾਉਣਾ ਵਾ ਫਿਰ।
ਇਹਨਾਂ ਨੇ ਤੁਹਾਡਾ ਵਤੀਰਾ ਸਹੀ ਰੱਖਿਆ ਨਾ?
ਹਾਂਜੀ, ਇਹਨਾਂ ਨੇ ਬਿਲਕੁਲ ਬਹੁਤ ਸਾਡਾ ਸਾਥ ਦਿੱਤਾ ਹੈ, ਬਹੁਤ ਜ਼ਿਆਦਾ। ਮੈਂ ਕਦੀ ਵੀ ਇਹਨਾਂ ਦਾ ਅਹਿਸਾਨ ਜ਼ਿੰਦਗੀ 'ਚ ਨਹੀਂ ਭੁਲਾ ਸਕਦੀ ਗੀ।
ਠੀਕ ਹੈ।
ਹਾਂਜੀ।
ਕਿਉਂਕਿ ਆਮ ਤੌਰ ਤੇ ਹੁੰਦਾ ਜਿੰਨਾ ਘਰਾਂ ਦੇ ਵਿੱਚ ਕੰਮ ਕਰਦੇ, ਉਹ ਸਾਡੇ ਉਹਨਾਂ ਨਾਲ ਵੀ ਕਿਤੇ ਨਾ ਕਿਤੇ ਗਿਲੇ ਸ਼ਿਕਵੇ ਹੁੰਦੇ ਵੀ ਸਾਨੂੰ ਪੈਸਾ ਨਹੀਂ ਦਿੱਤਾ।
ਹਾਂਜੀ। ਨਹੀਂ ਸਰ, ਇੱਦਾਂ ਦਾ ਮੈਨੂੰ ਕੋਈ ਇਸ਼ੂ ਨਹੀਂ ਇੱਥੋਂ।
ਠੀਕ ਹੈ।
ਇੱਥੋਂ ਤਾਂ ਹਮੇਸ਼ਾ ਮੇਰਾ ਸਾਥ ਮਿਲਿਆ ਮੈਨੂੰ, ਹਮੇਸ਼ਾ ਹੁਣ ਵੀ ਦਿੰਦੇ ਆ, ਪਹਿਲਾਂ ਵੀ ਮੇਰਾ ਸਾਥ ਦਿੱਤਾ ਇਹਨਾਂ ਨੇ।
ਹੂੰ। ਬੇਟੀ ਦਾ ਵੀ ਦਿੱਤਾ ਸਾਥ?
ਹਾਂਜੀ, ਬਿਲਕੁਲ ਦਿੰਦੇ ਆ।
ਠੀਕ ਹੈ।
ਕਦੀ ਵੀ ਕਿਸੇ ਕਿਸੇ ਟਾਈਮ ਉਹਦੇ ਕੋਲ ਕਿਰਾਇਆ ਨਹੀਂ ਹੁੰਦਾ ਸੀ, ਵੀਰੇ ਨੇ ਮੈਨੂੰ ਕਹਿਣਾ ਤੂੰ ਨਹੀਂ ਟੈਨਸ਼ਨ ਨਹੀਂ ਲੈਣੀ ਗੀ, ਕਿਰਾਇਆ ਅਸੀਂ ਦਿੰਦੇ ਹਾਂ, ਉਹਨੂੰ ਨਹੀਂ ਤੂੰ ਕਹਿਣਾ।
ਹਾਂਜੀ, ਤੇ ਮਿੱਤਰੋ ਭਰਾਵੋ, ਹਾਂਜੀ।
ਠੀਕ ਹੈ ਜੀ, ਵੀਡੀਓ ਹੋ ਜਾਣੀ ਆਪਣੀ ਇਹ ਬਹੁਤ ਲੰਬੀ ਜੀ, ਤੇ ਇਹਦੇ ਆਪਾਂ ਕਰਨੇ ਆ ਦੋ ਪਾਰਟ, ਤੇ ਇਹ ਆਪਣਾ ਅਗਲੀ ਵੀਡੀਓ ਬਿਲਕੁਲ ਇਹਨਾਂ ਨੂੰ ਦਿਖਾਵਾਂਗੇ।
ਬਿਲਕੁਲ।
ਗੱਲਾਂ ਕਈ ਆਪਣੇ ਵਿੱਚ ਵੀ ਮੈਚ ਕਰ ਰਹੀਆਂ ਨੇ, ਜਿਵੇਂ ਅੱਜ ਕੱਲ੍ਹ ਆਪਾਂ ਨੂੰ ਵੀ ਵਿਊ ਨਹੀਂ ਮਿਲ ਰਿਹਾ, ਤੇ ਮਿਹਨਤ ਸਾਡੀ ਵੀ ਜਾਰੀ ਹੈ।
ਹਾਂਜੀ। ਅਸੀਂ ਵੀ ਏਦਾਂ ਹੀ ਮਿਹਨਤ ਕਰ ਰਹੇ ਹਾਂ ਜਿੱਦਾਂ ਪਰਮ ਨੇ ਕੀਤੀ ਆ।
ਤੇ ਅੱਲਾਹ ਪਾਕ ਇਹਦਾ ਤੁਹਾਨੂੰ ਸਿਲਾ ਦੇਵੇਗਾ ਬਿਲਕੁਲ।
ਹਾਂਜੀ, ਬਿਲਕੁਲ ਜੀ।
ਠੀਕ ਹੈ, ਅੱਗੇ ਵੀ ਮੈਂ ਮਿਸਾਲ ਦਿੱਤੀ ਹੈ ਤਾਂ ਸੌ ਸਾਲ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਹੈ, ਕਦੀ ਸਾਡੀ ਵੀ ਸੁਣੀ ਜਾਏਗੀ।
ਬਾਕੀ ਤੁਸੀਂ <laughs> ਹਾਂ, ਲੇਕਿਨ ਤੁਸੀਂ ਅੱਜ ਦੇਖਿਆ ਕਿ ਉਹਨਾਂ ਦੇ ਮਾਪਿਓ ਨੇ ਕਿੰਨੀ ਉਹਨਾਂ ਵਾਸਤੇ ਮਿਹਨਤ ਕੀਤੀ, ਘਰਾਂ ਦੇ ਵਿੱਚ ਕੰਮ ਕਰਕੇ, ਮਜ਼ਦੂਰੀ ਵਗੈਰਾ ਕਰਕੇ, ਉਹਦੇ ਵਾਸਤੇ ਕਿ ਉਹ ਇੱਕ ਦਿਨ ਨਾ ਇੱਕ ਦਿਨ ਸਾਡੇ ਵਾਸਤੇ ਸਾਡਾ ਨਾਮ ਰੋਸ਼ਨ ਕਰੂ।
ਬਿਲਕੁਲ।
ਇੱਕ ਉਮੀਦ ਸੀ ਜਿਹੜੀ ਅੱਜ ਉਮੀਦ ਉਹਨਾਂ ਦੀ ਪੂਰੀ ਹੋ ਗਈ ਆ।
ਨਾਂ ਰੋਸ਼ਨ ਕਰੇਗੀ,
ਠੀਕ ਹੈ, ਅੱਜ ਵੀ ਉਹਨਾਂ ਦੇ ਉਹ ਤਾਂ ਹੁਣ ਕਹਿਣਾ ਨਾ ਰੋਵੋ, ਲੇਕਿਨ ਉਹ ਖੁਸ਼ੀ ਦੇ ਆਂਸੂ ਸੀ ਜਿੱਦਾਂ ਕਿ ਸ਼ਫਕਤ ਵਿੱਚ ਤੁਹਾਨੂੰ ਦੱਸ ਰਹੇ ਸੀ, ਇਹ ਉਹ ਪਲ ਹੁੰਦਾ ਕਿ ਬੰਦਾ ਆਪੇ ਆਪ ਆਂਸੂ ਨਿਕਲ ਆਉਂਦੇ ਨੇ ਬੰਦੇ ਦੇ ਬਈ।
ਆਪੇ ਆਪ ਖੁਸ਼ੀ ਨਾਲ ਨਿਕਲ ਆਉਂਦੇ ਨੇ।
ਹਾਂਜੀ, ਬਾਕੀ ਤੁਸੀਂ ਵੀ ਸਾਨੂੰ ਦੱਸ ਸਕਦੇ ਹੋ ਕਿ ਪਰਮ ਦਾ ਇਹ ਗਾਣਾ ਕਿੱਦਾਂ ਲੱਗਾ। ਤੇ ਉਹ ਅਕਸਰ ਲੋਕ ਤੁਹਾਨੂੰ ਪਤਾ ਕਿ ਹੁਣ ਕਮੈਂਟ ਕਾਫੀ ਕਰ ਰਹੇ ਨੇ ਕਿ ਵੀਰ ਭਰਾ ਕਿ ਇਹ ਹੁਣ ਜਿੱਦਾਂ ਦੇ ਗਾਣੇ ਅੱਗੇ ਆਣਗੇ, ਆਉਣ ਵਾਲੀ ਇੰਡਸਟਰੀ ਵਾਸਤੇ ਨਾ ਵਾਸਤੇ, ਮੈਂ ਕਹਿੰਦਾ ਕਿ ਹਾਂਜੀ ਜੀ ਹਾਂ,
ਹੂੰ ਆਣਗੇ ਬਿਲਕੁਲ, ਉਹਨਾਂ ਦੇ ਗਾਣਿਆਂ ਤੇ ਰਿਐਕਸ਼ਨ ਹੋਏਗਾ, ਉਹਨਾਂ ਦੇ ਗਾਣਿਆਂ ਤੇ ਗੱਲਬਾਤ ਹੋਏਗੀ, ਆਪਣੇ ਭਰਾਵਾਂ ਨੂੰ ਲਾਜ਼ਮੀ ਸੁਣਾਵਾਂਗੇ। ਇਹਦੀ ਕੋਈ ਨਵੀਂ ਨਿਊਜ਼, ਆਪਣਾ ਕੋਈ ਇੰਟਰਵਿਊ ਹੋਏਗਾ, ਉਹ ਵੀ ਬਿਲਕੁਲ ਵਿਖਾਵਾਂਗੇ।
ਬਿਲਕੁਲ ਜੀ। ਹਾਂ, ਕਿਉਂਕਿ ਅਜੇ ਤੱਕ ਤੇ ਪਰਮ ਦਾ ਕੋਈ ਇੰਟਰਵਿਊ ਨਹੀਂ ਆਇਆ ਇਸ ਟਾਈਮ।
ਨਹੀਂ ਹੋਇਆ, ਇਹ ਪਹਿਲਾ ਹੈ ਮੇਰਾ ਉਹਦਾ ਰਿਵਾਜ ਹੈ, ਇਹਦੀ ਵਾਲਦਾ ਦਾ ਪਹਿਲਾ ਹੈ।
ਉਹ ਇੱਥੇ ਘਰ ਇਹਦੀ ਵਾਲਦਾ ਦਾ ਪਹਿਲਾ ਵਾ, ਉਹ ਇੱਥੇ ਹੈ ਨਹੀਂ, ਮੇਰੇ ਖਿਆਲ ਦੇ ਨਾਲ ਦੱਸ ਵੀ ਰਹੇ ਸੀ।
ਹਾਂ,
ਤੇ ਹੁਣ ਜਦੋਂ ਅਗਲਾ ਇੰਟਰਵਿਊ ਮੇਰੇ ਖਿਆਲ ਨਾਲ ਉਹਦਾ ਹੀ ਆਊਗਾ, ਉਹ ਵੀ ਜਿੱਦਾਂ ਆਊਗਾ ਤੇ ਆਪਣੇ ਵਿਊਅਰਸ ਦੇ ਨਾਲ ਸ਼ੇਅਰ ਕਰਾਂਗੇ, ਖੁਦ ਵੀ ਦੇਖਾਂਗੇ ਤੇ ਇਹਨਾਂ ਨੂੰ ਮਾਲੂਮਾਤ ਦੇਵਾਂਗੇ ਇਨਸ਼ਾਅੱਲਾ।
ਉਹਦੇ।
ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਆਪਣਾ ਰੱਖਿਓ ਖਿਆਲ, ਅੱਲਾ ਹਾਫਿਜ਼।